ਹੋ ਨੈਣੋਂ ਨੀਰ ਵਹਾਕੇ ਜੀਵਨ ਸਿੰਘ ਸਣਾਉਂਦਾ ਹੈ, ਦਿੱਲੀ ਵਿੱਚ ਗੁਰਾਂ ਤੇ ਜੋ ਭਾਣਾ ਵਰਤਾਇਆ। ਐਸੇ ਸਖਤ ਤਸੀਹੇ, ਐਸੇ ਸਖਤ ਤਸੀਹੇ ਦਿੱਤੇ ਔਰੰਗਜ਼ੇਬ ਨੇ, ਪਿੰਜਰੇ ਜ਼ਹਿਰੀਲੇ ਵਿੱਚ ਸਤਿਗੁਰ ਤਾਈਂ ਬਿਠਾਇਆ। ਦੂਜੇ ਮਤੀ ਦਾਸ ਨੂੰ, ਦੂਜੇ ਮਤੀ ਦਾਸ ਨੂੰ ਸੱਦਿਆ ਵਿੱਚ ਕਚਹਿਰੀ ਦੇ, ਬੇਮੁਖ ਹੋ ਜਾ ਗੁਰ ਤੋਂ ਸਿਰ ਤੇ ਤਾਜ ਟਿਕਾਇਆ। ਪਰਬਤ ਵਰਗਾ ਸੀਨਾ, ਹੋ ਪਰਬਤ ਵਰਗਾ ਸੀਨਾ ਸਿਦਕੀ ਸਿੱਖ ਪਿਆਰੇ ਦਾ, ਠੋਕਰ ਮਾਰ ਤਾਜ ਨੂੰ ਮਿੱਟੀ ਵਿੱਚ ਮਿਲਾਇਆ। ਜ਼ਾਲਮ ਔਰੰਗੇ ਨੇ, ਹੋ ਜ਼ਾਲਮ ਔਰੰਗੇ ਨੇ ਦਿੱਤਾ ਜ਼ੁਲਮ ਜਲਾਦਾਂ ਨੂੰ, ਜ਼ਾਲਮ ਔਰੰਗੇ ਨੇ, ਜ਼ਾਲਮ ਔਰੰਗੇ ਨੇ ਦਿੱਤਾ ਜ਼ੁਲਮ ਜਲਾਦਾਂ ਨੂੰ, ਭਾਈ ਮਤੀ ਦਾਸ ਨੂੰ ਆਰੇ ਨਾਲ ਚਿਰਾਇਆ। ਤਪਦਾ ਭੱਠ ਗੁਰੂ ਜੀ, ਤਪਦਾ ਭੱਠ ਗੁਰੂ ਜੀ ਦੇਗ ਉਬਾਲੇ ਖਾਂਦੀ ਸੀ, ਭਾਈ ਦਿਆਲ ਦਾਸ ਨੂੰ ਦੇਗ ਦੇ ਵਿੱਚ ਬਿਠਾਇਆ। ਛੱਡ ਗਿਆ ਭੌਰ ਪਿੰਜਰਾ, ਉਹ ਛੱਡ ਗਿਆ ਭੌਰ ਪਿੰਜਰਾ, ਪੜ੍ਹਦਾ ਸੀ ਗੁਰਬਾਣੀ ਨੂੰ, ਸਿਦਕੀ ਸਿੱਖ ਨਿਭਾਇਆ, ਰੋਮ ਰੋਮ ਹਰ ਧਿਆਇਆ। ਭਾਈ ਸਤੀ ਦਾਸ ਨੂੰ, ਭਾਈ ਸਤੀ ਦਾਸ ਨੂੰ ਰੂਈ ਵਿੱਚ ਲਪੇਟ ਕੇ ਲਾਤੀ ਅੱਗ ਗੁਰੂ ਜੀ ਕਿੱਡਾ ਕਹਿਰ ਕਮਾਇਆ। ਹਾਹਾਕਾਰ ਮਚ ਗਈ, ਹਾਹਾਕਾਰ ਮਚ ਗਈ ਵਿੱਚ ਚਾਂਦਨੀ ਚੌਂਕ ਦੇ, ਲੋਕੀ ਪਾਉਣ ਲਾਹਨਤਾਂ ਜਰਾ ਤਰਸ ਨਾ ਆਇਆ। ਸਤਿਗੁਰੂ ਤੇਗ ਬਹਾਦਰ, ਸਤਿਗੁਰੂ ਤੇਗ ਬਹਾਦਰ ਹੁਕਮ ਲਗਾ ਗਏ ਦਾਸ ਨੂੰ, ਸਤਿਗੁਰੂ ਤੇਗ ਬਹਾਦਰ ਹੁਕਮ ਲਗਾ ਗਏ ਦਾਸ ਨੂੰ, ਜਾਵੇ ਆਨੰਦਪੁਰੀ ਵਿੱਚ ਸਾਡਾ ਸੀਸ ਪਹੁੰਚਾਇਆ। ਮਾਲਕ ਦੀਨ ਦੁਨੀ ਦਾ, ਮਾਲਕ ਦੀਨ ਦੁਨੀ ਦੇ ਸੱਦੇ ਵਿੱਚ ਕਚਹਿਰੀ ਦੇ, ਚੰਦਨ ਚੌਕੀ ਉੱਤੇ ਬੈਠ ਚੌਂਕੜਾ ਲਾਇਆ। ਰੱਬੀ ਜੋਤ ਇਲਾਹੀ, ਰੱਬੀ ਜੋਤ ਇਲਾਹੀ, ਨੂਰ ਵਸਦਾ ਚਿਹਰੇ ਤੇ, ਜੀਵਨ ਮੁਕਤ ਬਣਾ ਕੇ ਜਿਸਨੇ ਦਰਸ਼ਨ ਪਾਇਆ। ਵੀਰਵਾਰ ਪੰਚਮੀ, ਵੀਰਵਾਰ ਪੰਚਮੀ ਸਤਿਗੁਰ 11 ਨਵੰਬਰ ਨੂੰ, 16 ਮੱਘਰ ਜਿਸ ਦਿਨ ਜੋਤੀ ਜੋਤ ਸਮਾਇਆ।